ਹੁਣ ਜੋ ਜਿਹਾ ਮੂੰਹ ਹੋਊਗਾ ਲੈ ਦੱਸ ਹੁਣ ਫਿਰ ਮੂੰਹ ਤਾਂ ਫਿਰ ਹੁਣ ਬੰਦਾ ਦਾ ਡੈਂਟਿੰਗ ਮੈਂ ਕਿੱਥੋਂ ਉਹ Vlog ਬਣਾ ਰਿਹਾ।
ਹੁਣ ਤੇ ਮਰੂ ਮੈਂ।
ਅੱਧਰ ਦੇਖ, ਇਹ ਕੁੜੀ
ਕੀ ਕਰਾਂ?
ਇਹ ਤਾਂ ਪੱਕਾ ਵਾਇਲੈਂਸ ਦਾ ਆਊਗਾ।
ਹਾਂ, ਮੂੰਹ ਦੀ ਨਾ ਗੱਲ ਕਰ, ਮੈਂ ਤੈਨੂੰ ਦੱਸਾਂ।
ਕਬੱਡੀ ਖੇਡਣ ਜਾਇਆ ਕਰੋ ਤੁਸੀਂ।
ਨੈਣ ਨਕਸ਼ੇ ਚਮਾ ਸਰੂਪ ਨਖਾ ਤੋਂ ਵੀ ਸੋਹਣੀ।
ਆ
ਰੂਪ ਨਖਾ ਇੱਧਰ ਸਰੂਪ ਨਖਾ ਹੈ।
ਚਲੋ ਯਾਰ,
ਮੇਰਾ ਸੁਭਾਅ ਬਹੁਤ ਅੜਬਾ ਹੈ।
ਹਾਂ
ਮੇਰਾ ਸੁਭਾਅ ਇੰਨਾ ਅੜਬਾ ਨਾ ਕਿ ਜੇ ਮੈਨੂੰ ਕੋਈ ਊਂ ਵੀ ਕਰਦੇ ਮੇਰਾ।
ਹਾਂ ਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਅੱਜ ਸਾਡੇ ਛੋਟੇ ਜਿਹੇ ਕਾਕੇ ਦਾ, ਜਵਾਕ ਦਾ ਹੈਗਾ ਜਨਮ ਦਿਨ। ਬਾਈ ਤੇਰਾ ਅੱਜ ਜਨਮ ਦਿਨ ਆ, ਤੈਨੂੰ ਕਿਵੇਂ ਲੱਗ ਰਿਹਾ?
ਜਨਮ ਦਿਨ ਤੇ ਤਾਂ ਬਾਈ ਵਧੀਆ ਲੱਗ ਰਿਹਾ। ਬਾਕੀ ਆ ਕੇਕ ਕੂਕ ਲੈ ਕੇ ਆਏ ਨੇ ਗੁਰੀ ਬਾਈ ਹੋਰੀ, thank you ਇਹਨਾਂ ਦਾ।
ਹਾਂ ਹਾਂ,
ਤੇ ਆ ਟੋਪੀ ਬਸ ਥੋੜਾ ਜਿਹਾ ਉਹ ਲਾ ਲਾ।
ਟੋਪਾ ਸੋਹਣਾ ਲੱਗਦਾ, ਸੋਹਣਾ
ਟੋਪੀ
ਚਲੋ ਚਲੋ ਬਈ ਦੱਸੋ।
ਚਲੋ
ਖਿੜ ਗਿਆ।
ਫਿਰ ਗਿਆ।
ਖਿੜ ਗਿਆ ਸਮਾਨ ਹੱਥ ਨੇ
ਐਵੇਂ ਹੀ।
ਹਾਏ ਸੰਗ ਚ ਨਾ ਮਾਰਿਆ।
ਸੰਗਤ ਨਾ ਮਰ। ਚੱਲ ਆ ਗੱਲ ਸੁਣਾ। ਹਾਂ ਬੱਬੂ, ਇਹਦੇ
ਚਲੋ ਜੀ,
ਫਿਰ ਪੂਰਾ
ਢਿੱਡ 'ਚ ਦਰਦ ਹੋ ਰਿਹਾ ਹੈ, ਠੀਕ ਹੈ?
ਓਹ
ਕੋਈ ਐ ਜੇ ਕੁਛ
ਉੱਥੇ ਚਲੋ, ਮੈਟ ਹਰੇ ਲਵੇ।
ਉੱਥੇ ਬਹੁਤ ਖਿੱਚਦੇ ਆਪਾਂ, ਇੱਥੇ ਠੀਕ ਆ।
ਉੱਥੇ ਨਹੀਂ, ਉਰੇ ਕਰਾਂਗੇ ਚੌਂਚ ਧੁੱਪ 'ਚ ਤਾਂ ਉਰੇ ਕੁਛ ਆਇਆ ਸੁਣ।
ਇੱਕੋ ਥਾਂ ਤੇ ਪੋਸਟਰ ਕਰੀ ਜਾਈਦੇ ਆ।
ਇਹਦੇ ਕੋਈ ਉਹ ਕਰ, ਕੋਈ ਕਿਵੇਂ ਨਾ ਕਿਵੇਂ ਪੋਸਟ ਜਿਹਾ ਜਿਹਾ ਬਣਾਉਣੇ ਆ ਵੀ ਤੇਰੇ ਦਰਦ ਹੋ ਰਿਹਾ ਜਾਂ ਕੋਈ ਤੂੰ ਨਾ ਬਈ ਆਪਦਾ ਹਰਾਮਪਣੇ ਵਾਲੀ ਤੈਨੇ ਉਹ
ਖੰਡ ਦੀ ਕੋਲੀ। ਉਹਦੇ
ਇਹ ਐ ਜੇ ਕੋਲੀ ਲਈ ਖੜੀ ਆ।
ਕਰਨਾ ਐ ਨਾ ਵੀ ਇਹ ਵੀ ਉਹ ਚੀਜ਼ ਐਕਟਿੰਗ ਵੀ ਆਪਾਂ ਉਹ
ਪੋਸਟਰ 'ਚ ਕਿਹੜਾ ਆਵਾਜ਼ ਆਉਣੀ ਆ ਵੀ ਤੇਰੇ ਦਰਦ ਹੋ ਰਿਹਾ। ਆਏ
ਢਿੱਡ ਜਿਹਾ ਐ ਜਿਹਾ ਫੜ ਕੇ ਖੜ ਜੂਗੀ।
ਹਾਏ ਕੋਲੀ
ਹਾਂ,
ਹਾਂ ਕੋਈ ਐ
ਜੇ ਫੜ ਦੂੰਗੀ, ਤੂੰ ਐ ਜੇ ਫੜਨੀ, ਐ ਜੇ ਕਰਕੇ, ਐ ਦੇਖੀ, ਐ ਕੋਲੀਆਂ ਜੇ।
ਆਏ ਚ ਕਰਕੇ
ਜਾਂ ਬੱਬੂ ਕਰ ਲੂਗਾ ਐਵੇਂ, ਤੂੰ ਕਰ ਲੈ ਪੋਸਟ 'ਚ ਕਿਹੜਾ ਪਤਾ ਲੱਗਦਾ ਵੀ ਤੇਰੇ ਦਰਦ ਹੋ ਰਿਹਾ।
ਮੇਰਾ ਚੀਨੀ ਦਾ ਕੰਮ ਕਰਤਾ।
ਹਾਂ ਐ ਜੇ ਕਰ ਲੈ।
ਨਾ ਜ਼ੋਰ ਨਾ ਕਰਦੇ, ਉਧਰ ਕੈਮਰਾ ਚੱਲ ਰਿਹਾ ਪੂਰੇ।
ਫਿਰ ਐਂ ਖੜਨਾ।
ਚਲੋ
ਚਲੋ।
ਉਹ ਕਹਿੰਦਾ ਹਿੱਪ ਹੌਪ।
ਚਲੋ ਯਾਰ ਚਲੋ।
ਚੱਲ ਤੂੰ ਖੜ, ਉਰ ਤਾਂ ਖੜਾ।
ਨੇ ਕਿੱਥੇ ਕਰਨਾ?
ਨਹੀਂ ਉਹ ਤਾਂ
ਕਿਵੇਂ ਕਰੇਂਗੇ ਦਰਦ ਵਾਲਾ ਕਰੀ, ਕਿਵੇਂ ਕਰੇਂਗੇ
ਨਹੀਂ, ਮੈਂ ਨਹੀਂ ਕਰਦੀ, ਮੈਂ ਤਾਂ ਐ
ਆ ਬਰੋ ਦਰਦ ਵਾਲਾ ਤਾਂ ਹੋਊਗੀ ਕੁਛ
ਆਏ ਤਾਂ ਮੈਂ ਵੀ ਕਰੂੰਗੀ। ਮੈਂ ਵੀ ਐਂ ਮੈਂ ਹੀ ਖੜ ਜਾਣੀ ਕੋਈ ਨਾ।
ਤੇ ਕਰੋ ਪਰ ਇੱਕ ਮਿੰਟ
ਪੋਸਟਰ ਖਿੱਚਣ ਵਿੱਚ। ਚਲੋ ਚੱਲ ਸੀਰੀਅਸ, ਚਲੋ ਬਈ ਦੱਸੋ ਕਿਵੇਂ ਖੇਡਣਾ ਕਿ ਬਸ
ਦਰਦ ਵਾਲਾ ਇਹ ਕਰੇ ਕਿ ਤੂੰ ਕੁਛ ਤਾਂ ਐਂ ਜੇ ਕਰ ਲੈ, ਇਹ ਊਂ ਛੋਟੇ ਹੋ ਗਏ ਐਂ ਕਿ ਫੋਟੋ ਤੇ ਕੀ ਪਤਾ ਲੱਗਦਾ
ਕੋਈ ਇਹ ਕਰੇ, ਇਹਦੇ ਦਰਦ ਹੁੰਦਾ ਹੈ। ਨਹੀਂ ਇਹਦੇ ਹੁੰਦਾ।
ਚਲੋ ਤੂੰ ਤੁਹਾਡੇ ਤੁਸੀਂ ਜਾਓ।
ਜਾਂ ਤੂੰ ਕਰ ਲੈ, ਦੋ ਜਣੇ ਹਰਾਮ ਪਣਿਆ ਕਰ।
ਚੱਲ
ਮੈਂ ਤੈਨੂੰ ਐ ਫੜੀਆਂ ਖੜਿਆ। ਆ ਜਾ ਓਏ ਇੱਧਰ ਆ, ਵਿੱਚ ਖੜ ਫੋਟੋ ਦੇ ਬੰਦੇ ਵੱਜਣਗੇ।
ਮੈਂ ਖੜਾ।
ਜਾਂ ਤੂੰ ਖੜ ਨਹੀਂ ਸਕਦਾ।
ਓਕੇ, ਆ ਗਿਆ ਆ ਗਿਆ ਆ ਗਿਆ।
ਬਰਥਡੇ ਬੋਏ ਲਾਊਗਾ, ਬਹਿ ਜਾ ਬਈ।
ਅੱਛਾ, ਮੈਂ ਤਾਂ ਨਹੀਂ ਇਹ।
ਹਾਂ ਬਾਈ, ਅੱਜ ਜਿਹਦਾ ਜਨਮ ਦਿਨ ਹੁੰਦਾ ਉਹ ਕਰਦਾ ਹੁੰਦਾ ਕੰਮ। ਨਾ ਰਹਿਣ ਦੇ, ਵਧੀਆ ਲੱਗਦਾ।
ਇਹ ਨਹੀਂ, ਇਹ ਟੋਪੀ ਦਾ ਲੱਗੂਗੀ।
ਕਿਹੜਾ? ਇੱਕ ਮਿੰਟ ਆ ਤਾਂ ਜਾਣ ਦੇ ਸਾਰਿਆਂ ਨੂੰ, ਸਾਰਿਆਂ ਨੂੰ ਆ ਜਾਣ ਦੇ।
ਆ ਮਾਈਕ ਫੜਿਓ ਪਹਿਲਾਂ।
ਆ ਜਾਓ ਜੀ।
ਆ ਜਾਓ ਜੀ।
ਓਏ ਆ ਜਾ ਮੁੰਡਿਆ, ਓਏ ਆ ਜਾ ਤੂੰ, ਆ ਜਾ। ਹਾਂ ਕੀ ਖਾਏਗਾ? ਚੀਚੀ ਖਾਏਗਾ ਓਏ? ਚੀਚੀ ਖਾਏਗਾ?
ਵਿੱਚ ਲਾ ਦੇ ਉਹਨਾਂ ਦੀ।
ਤੂੰ ਵੀ ਦੱਸ ਦੇ ਕੁਛ, ਅੱਜ ਕੀ ਜਨਮ ਦਿਨ ਆ ਭਾਈ ਤੇਰੇ ਭਾਈ ਦਾ, ਦੱਸ ਦੇ, ਬੋਲ ਦੇ ਕੁਛ।
ਹਵਾ ਚੱਲ ਰਹੀ ਅੱਜ ਤਾਂ ਵਾਲੀ।
ਬਹੁਤ ਵਧੀਆ ਲੱਗ ਰਿਹਾ ਜੀ।
ਵਧੀਆ ਲੱਗ ਰਿਹਾ?
ਹਾਂਜੀ,
ਫਿਰ ਉੱਚੀ ਦੇ ਨਾਲ ਬੋਲ ਕੇ ਦੱਸ ਕਿਵੇਂ ਲੱਗ ਰਿਹਾ।
ਬਹੁਤ ਵਧੀਆ।
ਵਿੱਚ ਰੱਖ ਦੇ ਨਹੀਂ ਨਹੀਂ ਨਹੀਂ, ਵਿੱਚ ਦੇ ਅੰਦਰ ਰੱਖ, ਉਹ ਰੱਖ ਦੇ ਅੰਦਰ ਰੱਖ, ਪਾ ਦੀ ਸੀ
ਮੈਂ ਤਾਂ ਕਹਿ ਰਿਹਾ ਇਹਨੂੰ ਅੰਦਰ ਹੀ ਜਗਾ ਲੈਣਾ।
ਜੇ ਉਹ ਹੁੰਦਾ ਔਰ ਅੰਦਰ ਪਾ ਕੇ ਜਾਣੇ ਆ।
ਲੱਗ ਜਾਂਦੀ ਪਾ ਦੇ।
ਮੂੰਹ ਪਰਾਂ ਰੱਖਿਓ ਬਈ, ਇਹ ਝੂਈ ਨਿਕਾਲ ਮੈਂ ਕਿਸੇ ਨੂੰ ਮੂੰਹ ਪਰਾਂ ਰੱਖਿਓ।
Very good. Happy birthday to
To you.
ਆ ਬੁਝਲੀ ਗਈ।
ਕੁਝ ਨਹੀਂ ਹੁੰਦਾ, ਚਲੋ ਵਿਹਾਰ ਹੋ ਗਿਆ,
ਇਹਦਾ ਬਹੁਤ ਚਿਰ ਚੌਦਾ ਕੁਰਸੀ ਤੇ ਬੈਠਾ ਵੀ ਨਹੀਂ, ਉਹਦੀ ਪੁੱਛ ਗਿਆ ਤਾਂ
ਯਾ।
ਬਸ ਐਂ ਹੁੰਦਾ ਇਹ। ਚਲੋ ਗਿਆ ਨਾ, ਚਲੋ
ਬਸ।
ਬਾਈ ਬਾਈ ਜਾ ਬਹਿ ਜਾ, ਬਹਿ ਜਾ।
ਹੋਰ ਉਹਨੂੰ ਬਿਠਾ ਦੋ ਜੀ, ਨਾਲੇ ਆ ਜਵਾਕ ਨੂੰ ਬਿਠਾ ਦੋ ਗੋਦੀ ਤੇ।
ਜਿਹੜੇ ਹਿਸਾਬ ਨਾਲ ਤੁਸੀਂ ਕਰ ਰਹੇ ਹੋ, ਤੁਸੀਂ ਨਹੀਂ ਕਟਾਉਂਦੇ।
ਚੱਲ ਕੱਟ।
ਆਹ ਤੂੰ ਵੀ ਬਹਿ ਜਾ।
ਪੰਮੀ ਦਾ ਕਹਿਣਾ ਸਿੱਧੂ ਪੁੱਤ ਤੇ ਹੋ ਜਾਂਦਾ।
Happy
Birthday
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 to you, happy
to me.
happy
birthday to you, happy birthday to you, happy birthday to you.
happy birthday happy birthday.
ਲਵੇ ਜੇ ਹੋ ਜਾਓ ਸਾਰੇ, ਲਵੇ ਜੇ ਹੋ ਜਾਓ ਜੀ, ਲਵੇ ਜੇ। ਤੁਸੀਂ ਤਾਂ ਦੂਰ ਦੂਰ ਖੜੋ, ਸਾਰੇ ਲਵੇ ਹੋ ਜਾਓ।
ਇੱਥੇ ਬਹਿ ਜਾ।
ਕੋਈ ਨਾ ਕੋਈ ਨਾ, ਖਾਇਆ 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 ਖਾਇਆ।
ਅਰੇ ਉਧਰ ਲਵੇ ਜੇ ਤਾਂ ਕਾਂ ਨੂੰ ਆਲੇ ਦੁਆਲੇ ਜੇ ਹੋ ਜਾਓ।
ਬਿਹਾਰ ਹੁੰਦਾ ਇੰਨਾ ਕੁ ਤਾਂ,
ਹਾਂ,
ਦੇ ਮਨੂ ਮਨੂ,
ਓਏ ਇੰਨਾ ਕੁ ਤਾਂ ਬਿਹਾਰ ਹੁੰਦਾ ਮੰਮੀ।
ਉਹ ਦਾੜੀ ਦੇ,
ਤੂੰ ਸਾਰਿਆਂ ਨਾਲ ਆਈ ਕਰਦਾ ਹੈ। ਇਹ ਤਾਂ ਮੇਰਾ ਮੂੰਹ ਲੜ ਦਿੰਦਾ ਆਪਦਾ ਵੀ। ਬਸ ਬਾਈ ਬਸ ਬਾਈ,
ਉਹ ਦਾੜੀ ਦੇ
ਹੈਪੀ ਬਰਥਡੇ।
ਕੋਲੀਆਂ ਖਵਾ ਤਾਂ ਦਿੰਦਾ।
ਹਵਾ ਦੇ ਨਾ ਵੀ ਤੂੰ ਖੜੀ ਹੋ ਜਾਵੇ।
ਹਾਂ
ਹਵਾ ਤਾਂ
ਦੇਖ ਤਾਂ ਠੀਕ ਲੱਗਦਾ,
ਤੁਹਾਡੀ।
ਚੱਲ ਕੋਈ ਨਾ।
ਵਧੀਆ ਲੱਗਦਾ।
ਹਾਂ।
ਹਾਂ ਹਾਂ,
ਖਵਾਓ ਜੀ ਤੁਸੀਂ, ਆਓ ਆਓ ਜੀ ਆਓ।
ਹਾਂ ਹਾਂ,
ਰਜਿਸਟਰ ਦਾ ਦੇ ਦੋ। ਕੱਲ ਇੱਕ ਬੂ ਪਿਆ ਯਾਰ ਸੀਗਾ, ਅੱਜ ਮੈਂ ਵਗ ਜਾਂਦਾ।
ਇਹ ਉਰਲਾ ਬੰਦੇ ਦੀ ਨਹੀਂ, ਇਹ ਉਰਲਾ ਬੰਦਾ ਖਾਣ ਨੂੰ ਫਿਰਦਾ, ਉਰਲਾ ਬੰਦਾ ਚੀਜ਼ੀ ਖਾਣ ਨੂੰ ਫਿਰਦਾ, ਉਰਲਾ ਬੰਦਾ,
ਖਵਾ ਬਾਈ।
ਤੇਰੀਆਂ ਵੱਡੀਆਂ ਭਰਾਵਾਂ
ਉਰਲਾ ਬੰਦਾ।
ਹਾਂ, ਹਾਲਾ
ਖਾਓ ਪੁੱਤ, ਖਾ ਲਓ, ਖਾ ਲਓ, ਖਾ ਲਓ।
ਚਮਚੇ ਨਾਲ ਖਵਾ ਦੇ, ਚਮਚੇ ਨਾਲ ਖਾਂਦਾ ਹੋਵੇ।
ਨਹੀਂ ਆਉਂਦਾ।
ਜ਼ਿਆਦਾ ਨਹੀਂ ਰਹਿ ਜਾਂਦੇ।
ਇਹਦਾ ਕੀ ਫੇਵਰੇਟ ਹੈ?
ਆ ਬੱਲੇ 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 ਬੱਲੇ।
ਓਏ ਖਾਦੀ ਨਹੀਂ
ਨਾ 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 ਲਾਈ ਨਾ ਰੋਣਾ
ਮਨੂ ਮਨੂ, ਰੋਣ ਲੱਗ ਰੋਣ ਲੱਗ ਜਾਂਦਾ।
ਇਹ, ਤੂੰ ਹੀ ਖਾ ਲਾ।
ਚੱਲ ਇਹਨਾਂ ਸ਼ੁਕਰ ਖਾ ਤਾਂ ਲਿਆ।
ਬਸ
ਹਾਂ, ਖੁਦ ਦਾ ਖਾ ਲਿਆ, ਨਹੀਂ ਤਾਂ ਕਿਸੇ ਦਾ ਖਾਂਦਾ।
ਨਾ ਆਪਣੀ ਚਾਹ ਖਵਾ ਤਾ ਭਾਈ, ਆਦਾ ਖਵਾ ਦੇ, ਖਵਾ ਤਾ।
ਖਵਾਤਾ ਬਾਈ, ਖਵਾਤਾ ਖਵਾਤਾ।
ਓਹ ਵਾਹਿਗੁਰੂ ਵਾਹਿਗੁਰੂ। ਨਾ ਭਾਈ
ਆਹਾ, ਵੈਰੀ ਗੁੱਡ।
ਜੱਕ ਭਾਈ, ਜਨਮ ਦਿਨ ਦੀਆਂ ਵਧਾਈਆਂ ਤੈਨੂੰ।
ਧੰਨਵਾਦ ਵੀਰੇ, ਧੰਨਵਾਦ।
ਇੱਥੇ ਲਾਉਂਦੇ ਹੁੰਦੇ ਨੇ, ਹੋਰ ਕਿਵੇਂ ਲਾਉਂਦੇ ਹੁੰਦੇ ਨੇ? ਦਾੜੀ ਤੇ ਵੀ ਲਾ ਦੇ, ਕਹਿੰਦੇ ਦਾੜੀ ਤੇ ਲਾ ਲਾ ਮਾੜੇ ਜਿਹਾ।
ਦਾੜੀ ਚ ਦਾੜੀ ਚ ਦਾੜੀ ਚ ਦਾੜੀ ਚ ਦਾੜੀ
ਖੜ ਉਹਨਾਂ ਦਾ ਮਾੜਾ ਜਿਹਾ, ਇੱਕ ਮਿੰਟ, ਉਹਨਾਂ ਨੂੰ ਆ ਮਾੜੇ ਇੱਥੇ ਮੁਚਾਈਆਂ ਤੇ ਲਾ ਲੈ।
ਜਿੱਥੇ ਤੋਂ ਖੁਸ਼ਕੀ ਹੁੰਦੀ ਹੈ, ਜਿੱਥੋਂ ਜਿੱਥੋਂ ਮੰਮੀ ਖੁਸ਼ਕੀ ਹੁੰਦੀ ਹੈ ਉੱਥੇ ਤੇ ਲਾਦਾ।
ਸਾਰੀ ਖਰਾਕ ਤਾਂ ਦਾੜੀ ਨੂੰ ਹੀ ਲੱਗੀ ਜਾਵੇ।
ਚੱਕ।
ਕੋਲਡ ਕਰੀਮ ਹੈ ਇੱਕ ਤਰ੍ਹਾਂ ਦੀ।
ਜਨਮ ਦਿਨ ਦੀਆਂ ਵਧਾਈਆਂ ਭਾਈ ਤੈਨੂੰ, ਜਿਉਂਦਾ ਰਹਿ ਭਾਈ।
ਧੰਨਵਾਦ ਵੀਰੇ, ਧੰਨਵਾਦ।
ਹੁਣ ਉਹ ਕਰੋ,
ਹੁਣ ਤੂੰ ਆਪ ਵੀ ਖਾ ਲੈ ਕੁਛ।
ਹੈਪੀ ਐਂਡਿੰਗ ਕਰ ਦੋ।
ਬਸ ਹੈਪੀ ਐਂਡਿੰਗ ਹੋ ਰਹੀ ਆ।
ਹਾਂ ਭਾਈ, ਕਿਵੇਂ ਲੱਗ ਰਿਹਾ?
ਆ ਦੇਖ ਲਓ,
ਮੈਂ ਉਧਰ
ਦੇਖ ਸਕਦੇ ਹੋ ਬਾਈ ਕਿਵੇਂ ਲੱਗ ਰਿਹਾ, ਤੁਹਾਨੂੰ ਪਤਾ ਹੀ ਆ। ਦੇਖ ਲਓ ਕੀ ਹਾਲ ਕਰ ਰੱਖਿਆ। ਮੂੰਹ ਤੇ ਤਾਂ ਚੱਲ ਲਾਉਂਦੇ ਨੇ, ਆ ਦਾੜੀ ਵੀ ਲਵੇੜਦੀ ਮੇਰੀ ਦਾ। ਬਾਕੀ thank you ਹੋਵੇ ਗੁਰੀ ਬਾਈ ਦਾ ਜੀ।
ਉਹ ਨਹੀਂ ਨਹੀਂ,
ਚੰਗੀ ਤਰ੍ਹਾਂ ਧੋਣਾ ਪਊਗਾ ਤੈਨੂੰ ਮੂੰਹ ਤੇਰਾ ਤਾਂ ਉਹ ਕਰਿਆ ਨਹੀਂ
ਆਪਣੀ ਟੀਮ 'ਚ ਕੋਈ thanks ਨਹੀਂ ਹੁੰਦਾ।
ਹੋਰ
ਟੀਮ 'ਚ ਕੋਈ thanks ਥੁੰਕਸ ਨਹੀਂ ਹੁੰਦਾ।
ਸਾਰ ਲੈਂਦਾ ਰਾਤ ਨੂੰ।
ਜਦੋਂ ਟੀਮ ਹੁੰਦੀ ਆ ਆਪਣੀ ਐ, ਉਦੋਂ ਸਾਰੇ ਭਾਈ ਹੁੰਦੇ ਨੇ, ਠੀਕ ਆ? ਉਦੋਂ ਕੋਈ thank you ਕੋਈ ਨਹੀਂ ਹੁੰਦਾ। ਅੱਜ ਭਾਈ ਜਨਮ ਦਿਨ ਹੈ ਮੁੰਡੇ ਦਾ ਬਾਈ, ਠੀਕ ਹੈ ਜੀ। ਤਰੀਕ ਬੋਲ, ਅੱਜ ਕਿੰਨੀ ਤਰੀਕ ਹੈ?
ਅੱਜ 6 ਫਰਵਰੀ ਆਈ
6 ਫਰਵਰੀ 2025 ਜਨਮ ਦਿਨ ਭਾਈ ਇਹਦਾ, ਯਾਦ ਰੱਖਿਓ।
2025।
ਅੱਜ ਮੁੰਡੇ ਦਾ ਜਨਮ ਦਿਨ ਹੈ ਭਾਈ, ਵਧਾਈਆਂ ਦਿਓ ਸਾਰੇ ਜਣੇ ਵੀਡੀਓ।
17 ਸਾਲ ਦਾ ਹੋ ਗਿਆ ਜੀ ਮੈਂ ਅੱਜ।
17 ਸਾਲ ਦਾ ਹੋ ਗਿਆ,
ਹਾਂ
ਆ ਕਿਸੇ ਪੁੱਛ ਨਹੀਂ ਹੈਗਾ
18ਵਾਂ ਸਾਲ ਲੱਗ ਗਿਆ ਤੈਨੂੰ ਅੱਜ।
ਹਾਂ ਹਾਂ।
ਕਿੰਨਾ ਚਿਰ ਦਾ ਹੋ ਗਿਆ ਭਾਈ।
18ਵੇਂ ਸਾਲ 'ਚ ਭਾਈ ਇਹਨੇ ਪੈਰ ਧਰ ਲਿਆ ਮੁੰਡੇ ਨੇ ਹੁਣ। ਓਕੇ ਜੀ।
ਹੁਣ
ਕਿਵੇਂ ਚੱਲ ਰਿਹਾ ਗਾਇਸ ਸ਼ੂਟ?
ਸ਼ੂਟ ਐਨ ਵਧੀਆ ਚੱਲ ਰਿਹਾ ਹੈ, ਪ੍ਰਮਾਤਮਾ ਦੀ ਕਿਰਪਾ ਨਾਲ ਬਹੁਤ ਘੈਂਟ ਚੱਲ ਰਿਹਾ ਸ਼ੂਟ,
ਸਹੀ ਗੱਲ ਆ,
ਬਹੁਤ ਵਧੀਆ। ਬਾਕੀ ਤੁਹਾਡੀ ਕਿਰਪਾ ਹੈ, ਦਰਸ਼ਕਾਂ ਦੀ ਕਿਰਪਾ ਜੀ, ਬਹੁਤ ਵਧੀਆ ਚੱਲ ਰਿਹਾ।
ਪੁਲਿਸ ਏ ਪੁਲਿਸ ਹੋ ਰਹੀ ਅੱਜ। ਚਲੋ ਵਧੀਆ ਹੀ ਚਾਹੀਦਾ।
ਪੁਲਿਸ ਮੁਲਾਜ਼ਮ ਖੜੇ ਨੇ ਆਲੇ ਦੁਆਲੇ, ਪੁਲਿਸ ਪੁਲਿਸ ਲਾਤੀ, ਸਿਕਿਉਰਿਟੀ ਫੁੱਲ ਹੈ।
ਇਹ ਵੱਡਾ ਪੁਲਿਸ ਵਾਲਾ ਇਹ ਕਿ
ਪੁਲਿਸ ਬਾਰੇ ਵੀ ਇੱਕ ਬਾਰੇ ਖੜੇ ਨੇ।
ਹਾਂ।
ਨਹੀਂ ਬੱਬੂ ਜੀ?
ਉਹ ਚੋਂ 2 3।
ਹੈ
ਚੋਰ ਆ ਗਿਆ, ਭੱਜ ਲਓ, ਫੜ ਲਓ, ਫੜ ਲਓ, ਫੜ ਲਓ, ਫੜ ਲਓ, ਇਹੀ ਆ।
ਦੇਖੋ ਬਾਈ, ਭੱਜਦਾ ਦੇਖੋ ਕਿਵੇਂ ਵੇ, ਇੱਕ ਟਾਇਰ ਪੈਂਚਰ ਹੋਇਆ।
ਹੋਰ ਕੋ ਨਹੀਂ, ਮੈਂ ਮਮਤਾ ਪੁੱਛੂ।
ਆ ਜਾ, ਆ ਜਾ, ਫੜ ਲੈ, ਫੜ ਲਿਆ।
ਮੈਂ ਫਿਰ ਉਹ ਕਹਿੰਦੇ ਅੱਛਾ ਨੱਕ ਕਾ ਹੋ ਜਾਂਦੀ ਆ।
ਮੈਂ ਤਾਂ ਬੰਨ
ਉਹ ਇੱਕ ਰੀਲ ਬਣਾਈ ਹੋਈ ਆ ਮੂਹਰੇ ਬੱਚੇ ਦੇਖੀ, ਵਾਇਰਲ ਦੇਖੀ ਹੁੰਦੀ ਮੂਹਰੇ ਜਿਹੜੇ ਸੱਚੀ ਪੁਲਿਸ ਵਾਲੇ ਮਗਰ ਲੱਗੇ ਹੁੰਦੇ।
ਤੂੰ ਭੁੱਕੀ ਵੇਚਦੀ ਆ?
ਓਏ
ਉਹ ਅੰਦਰ ਹੈ ਵਿੱਚ ਮਾਰ ਰਿਹਾ ਕੈਮਰਾ ਮੂਹਰੇ। ਯਾਰ ਮੈਂ ਰੀਲ ਬਣਾ ਰਹੀ ਸੀ ਆਵੇਂ, ਤੇਰੀ ਮੰਮੀ ਬੁਲਾ ਰਹੀ ਹੈ ਤੈਨੂੰ, ਭੱਜ।
ਗੈਪ ਘੱਟ ਦੇ
ਜਾਨਾ ਮੈਂ ਤਾਂ ਕੋਈ ਨਾ,
ਅੱਛਾ ਆ ਕੇਕ ਖਾਓ ਇੰਨੇ।
ਤੂੰ ਮਾਰ ਜੀ ਪਹਿਲਾਂ, ਤੂੰ ਕੱਟ
ਤੇਰੇ ਵਾਸਤੇ ਤਾਂ
ਨਾ ਭਾਈ, ਤੂੰ ਭੁੱਕੀ ਵੇਚਦੀ ਆ?
ਮੇਰਾ ਪਾਪਾ ਵੇਚਦਾ ਸੀ, ਛੱਡਤਾ, ਉਹ ਅੰਦਰ ਬੈਠਾ ਹੈ ਪਾਪਾ ਮੇਰਾ।
ਮੈਨੂੰ ਹੋਰ ਵੀ ਪਤਾ ਲੱਗਿਆ ਤੂੰ ਦਾਰੂ ਵੀ ਵੇਚਦੀ ਆ।
ਹਾਂ, ਦਾਰੂ ਤਾਂ ਆਮ ਮਿਲਦੀ ਆ, ਆਪਾਂ ਕੰਮ ਵਧੀਆ ਕਰੀਦਾ।
ਤੇ
ਤੇ ਵਲੌਗ ਚ ਨਾ ਪਾਓ ਬੰਦੇ, ਅਗਲਾ ਕਹੂ ਸੱਚੀ
ਮੇਰੀ ਗੱਲ ਸੁਣ,
ਕੁਛ ਨਹੀਂ ਹੁੰਦਾ
ਵੇਚਦੀ ਹੋ।
ਇਹ ਕੰਮ ਛੱਡ ਦੇ। ਮੇਰੇ ਤੇ ਇਲਜ਼ਾਮ
ਕਰਿਆ ਤੇ ਮੈਂ ਹੁਣ ਕਰਿਆ।
ਮੇਰਾ ਫੋਨ ਉੱਤੇ ਪਿਆ
ਓਏ,
ਹੈ।
ਤੇ
ਮੇਰੇ ਤੇ ਇਲਜ਼ਾਮ, ਪੰਜਾਬ ਪੁਲਿਸ ਦੇ ਉਂਗਲ ਚੱਕੀ ਆ।
ਹੋਰ ਪੰਜਾਬ ਪੁਲਿਸ ਤੇ ਇਲਜ਼ਾਮ ਲਾਉਣੀ ਆ ਬਾਈ ਤੂੰ? ਹਾਂ,
ਪੰਜਾਬ ਪੁਲਿਸ ਤੇ ਉਂਗਲ ਚੱਕੀ ਆ।
ਇਹਨੂੰ ਕਹਦੇ ਕਹਦੇ, ਇਹਨੂੰ
ਸਰਕਾਰੀ ਬੰਦਿਆਂ ਤੇ।
ਮੇਰੇ ਕਿਹੜੀ ਲਵੇ
ਨਹੀਂ ਤਾਂ ਮਰਦੇ ਮੰਮੀ।
ਕਹਦੇ ਕਹਦੇ ਓਏ ਉਹ ਨਾਮ ਕੀ ਇਹਦਾ?
ਕਿੱਧਰ ਨੂੰ ਕੀ ਆ ਬੂਟ ਦਾ
ਮਮਤਾ।
ਮਮਤਾ ਉਰੇ ਆਓ,
ਬਈ।
ਚਲੋ ਆ ਜਾਓ।
ਮੇਰੇ ਲਵੇ ਕਾਤਰ ਦੀ ਜੁੱਤੀ ਪਈ ਆ, ਉਹ ਲਿਆਓ ਇਹਨਾਂ ਨੂੰ, ਮੈਂ ਕਰੂੰ ਫਿਰ ਹਿਸਾਬ ਤੇ ਸਾਰਿਆਂ ਨੂੰ।
ਖਾਤਰ ਦੀ
ਕਿਆ
ਉਹ ਪਾਏਗਾ ਅਗਲੇ ਸ਼ੂਟ ਤੇ।
ਇਹ ਬੂਟ ਤਾਂ ਉਹ ਸਾਹਮਣੇ ਲੱਗਣਗੇ, ਲੱਗਣਗੇ ਵੀ ਚੱਕੇ ਹੋਏ ਨੇ, ਉਹ ਪਾਲੀ ਤਾਂ ਲੱਗਣਗੇ ਵੀ ਚੱਕੇ ਹੋਏ ਨੇ।
ਹਾਂ, Low level
ਮਮਤਾ, ਬੋਤਲਾਂ ਹੈਗੀਆਂ ਨੇ ਬੋਤਲਾਂ।
ਰੀਲ ਬਣਾ ਰਹੀ ਹੈ, ਇਹਨੂੰ ਰੋਕੋ ਜੀ।
ਰੀਲ ਬਣਾਉਣੀ ਹੈ, ਤੇਰੇ ਵਾਸਤੇ ਹੀ ਕਹਿ ਰਿਹਾ ਮੈਂ, ਬੋਤਲਾਂ।
ਬੋਤਲ।
ਹਾਂ, ਦਾਰੂ ਦੀਆਂ, ਉਹ ਪਾਣੀ ਜਿਹਾ ਭਰ ਕੇ ਦੇਣੀ। ਰੀਲ ਬਣਾਵਾਂਗੇ ਘੈਂਟ ਜੀ।
ਹੋਰ ਤੀ।
ਮੈਂ ਦੱਸਿਆ ਕਿਵੇਂ?
ਮਹਾ ਪਤਾ ਨਹੀਂ ਕੀ ਕਰੂ।
ਛਾਪਾ ਮਾਰਾਂਗੇ ਵੀ ਜਿਵੇਂ ਹਾਂ ਇਹਨਾਂ ਚ ਤੂੰ ਭੱਜੀ ਭੱਜੇਂਗੀ ਹੱਥ ਬੰਨ ਕੇ ਜੀ, ਠੀਕ ਹੈ? ਮੈਂ ਕਹਾਂਗਾ ਭਾਈ ਤੂੰ ਸੁਣ ਤਾਂ ਲੈ।
ਸੌਰੀ, I can't. ਸੌਰੀ, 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 मुझे आपका बेहुदा वाहियात
ਸੁਣ ਤਾਂ ਲੈ ਪਹਿਲਾਂ ਮੇਰੀ, ਸੁਣ ਤਾਂ ਲੈ।
ਪੰਜਾਬ ਪੁਲਿਸ ਦੀ ਲੱਸੀ।
ਡਾਇਲੌਗ ਹੋਈ ਨਾ ਵੀ ਹੁਣ ਮੈਂ ਜਾਵਾਂ ਕੀ ਹੈ।
ਮੈਂ ਮਨਾ ਕਰ
ਹੈਂ?
ਲੈ ਬੋਲਿਓ ਨਾ ਬਾਈ ਇੱਕ ਮਿੰਟ।